ਘਟਨਾਵਾਂ ਦੇ ਨਾਲ।
ਅੱਜ ਅਸੀਂ ਅਜਨਾਲਾ ਸ਼ਹਿਰ ਦੇ ਵਿੱਚ ਦੋ ਜਿਹੜੀਆਂ, ਇੱਕ ਆ ਮੇਨ ਸੜਕ ਜਿਹੜੀ ਕਾਲਜ ਵਾਲੀ ਸੜਕ ਆ, BSF ਦੇ ਸਾਹਮਣਿਓਂ ਕਾਲਜ ਤੱਕ ਜਾਂਦੀ ਹੈ, ਇਹਦੇ ਦੋਵੇਂ ਪਾਸੇ ਅਸੀਂ ਇੰਟਰਲੌਕ ਲਾ ਰਹੇ। ਇਹ ਘੱਟੋ ਘੱਟ ਮੈਨੂੰ ਲੱਗਦਾ ਕਿ 10 ਦਾ 12 12 ਫੁੱਟ ਦੋਵੇਂ ਪਾਸੇ, 24 25 ਫੁੱਟ ਚੌੜੀ ਹੋ ਜੂਗੀ ਹੋਰ ਸੜਕ, ਬਹੁਤ ਵੱਡੀ ਸੜਕ ਬਣ ਜੂਗੀ ਤੇ ਦੁਕਾਨਦਾਰਾਂ ਨੂੰ ਸਹੂਲਤ ਹੋ ਜੂਗੀ, ਉਹਨਾਂ ਦਾ ਅਗਲਾ ਸਾਰਾ ਪਾਸਾ ਜਿਹੜਾ ਪੱਕਾ ਹੋ ਜੂਗਾ। ਇਹ ਕਰੀਬ 14 ਲੱਖ ਦਾ ਸਾਡਾ ਪ੍ਰੋਜੈਕਟ ਹੈ। 14 ਲੱਖ ਦੀ ਅਸੀਂ ਇੰਟਰਲੌਕ ਜਿਹੜੀ ਲਾਉਣੀ ਹੈ ਤੇ ਇਹ ਮਤਲਬ ਕੰਮ ਕੱਲ੍ਹ ਤੋਂ ਸ਼ੁਰੂ ਹੋ ਜੂਗਾ। ਇੱਕ ਅਸੀਂ ਉਧਰ ਕਨਵੈਂਟ ਸਕੂਲ ਦੇ ਲਾਗੇ ਇੱਕ ਗਲੀ ਸੀ ਬੜੀ ਪੁਰਾਣੀ, ਕਰੀਬ ਕਿਲੋਮੀਟਰ ਹੈ ਉਹ ਗਲੀ, ਉਹ ਵੀ ਸ਼ੁਰੂ ਕੀਤੀ ਹੈ। ਉੱਤੇ ਵੀ ਇੰਟਰਲੌਕ ਲਾਉਣਾ, ਉੱਤੇ 34 ਲੱਖ ਰੁਪਈਆ ਜਿਹੜਾ ਲੱਗਣਾ। ਹੁਣ ਸਾਡੇ ਸਾਰੇ ਟੈਂਡਰ ਜਿਹੜੇ ਲੱਗੇ, ਹੁਣ ਅਸੀਂ ਅਜਨਾਲਾ ਸ਼ਹਿਰ ਦੇ ਵਿੱਚ ਜਿਹੜਾ ਵਿਕਾਸ ਆ, ਜਿੰਨਾ ਕੰਮ ਰਹਿ ਗਿਆ ਉਹ ਸਾਰਾ ਕੰਮ ਜਿਹੜਾ ਕੰਪਲੀਟ ਕਰ ਦੇਣਾ ਅਗਲੇ 6 ਮਹੀਨਿਆਂ ਦੇ ਵਿੱਚ। ਸਾਰੇ ਟੈਂਡਰ ਟੂੰਡਰ ਸਾਡੇ ਹੋ ਗਏ ਆ, ਸਾਰਾ ਕੰਮ ਕੰਪਲੀਟ ਕਰ ਦਾਂਗੇ, ਗਲੀਆਂ ਨਾਲੀਆਂ ਦਾ, ਬਾਜ਼ਾਰਾਂ ਦਾ ਜੋ ਵੀ ਰਹਿੰਦਾ ਉਹਨੂੰ ਕੰਪਲੀਟ ਕਰ ਦਾਂਗੇ।
ਐਲਾਨ ਕੀਤਾ ਸੀ ਕਿ ਹੜ੍ਹਾਂ ਤੋਂ ਬਾਅਦ ਜਿਹੜੇ ਰੁਕੇ ਕੰਮ ਹੈ 1 ਨਵੰਬਰ ਤੋਂ ਨਿਰੰਤਰ ਸ਼ੁਰੂ ਹੋ ਜਾਣਗੇ।
ਦੇਖ ਲਓ ਤੁਸੀਂ, 1 ਨਵੰਬਰ ਆ ਗਿਆ। ਮੈਂ ਤੁਹਾਨੂੰ ਕਿਹਾ 1 ਨਵੰਬਰ ਤੋਂ ਬਾਅਦ ਸ਼ੁਰੂ ਹੋ ਜਾਣਗੇ। ਅਸੀਂ ਪਰਸੋਂ ਜਿਹੜਾ ਤਿੰਨ ਡਿਸਪੈਂਸਰੀਆਂ ਦਾ ਵੀ ਨੀਂਹ ਪੱਥਰ ਰੱਖਿਆ, ਗੱਗੋਮਾਹਲ, ਸਰਹਾਲ, ਚੇਤਨਪੁਰਾ। ਅੱਜ ਇੱਥੇ ਮਤਲਬ ਆਪਾਂ ਸ਼ੁਰੂ ਕਰਦੇ ਕੰਮ ਤੇ 2 ਦਿਨ ਬਾਅਦ ਅਸੀਂ 10 ਸੜਕਾਂ ਦਾ, ਲਿੰਕ ਰੋਡਸ ਦਾ, ਉਹਨਾਂ ਦਾ ਵੀ ਨੀਂਹ ਪੱਥਰ ਜਿਹੜੇ ਰੱਖਦੇ। ਸਾਡੀਆਂ ਕਰੀਬ 59 ਰੋਡ ਜਿਹੜੀਆਂ ਮਜ਼ਬੂਤ ਹੋਈਆਂ, ਮਨਜ਼ੂਰ ਹੋਈਆਂ, ਉਹ ਅਸੀਂ ਸਹਿ ਸਹਿ ਸਾਰਿਆਂ ਦੇ ਨੀਂਹ ਪੱਥਰ ਰੱਖੀ ਜਾਂਦੇ ਹਾਂ। ਸੋ ਮੇਰਾ ਖਿਆਲ ਹੈ ਕਿ ਹੋਰ ਮਤਲਬ ਜਿਹੜਾ ਅਜਨਾਲਾ ਸ਼ਹਿਰ ਹੈ, ਅਜਨਾਲਾ ਵਿਧਾਨ ਸਭਾ ਹਲਕਾ ਵਿਕਾਸ ਦੇ ਪੱਖੋਂ ਕਿਸੇ ਤਰ੍ਹਾਂ ਵੀ ਜਿਹੜਾ ਉਹ ਨਹੀਂ ਰਹੂਗਾ ਘੱਟ। ਤੁਹਾਨੂੰ ਪਤਾ, ਤੁਹਾਨੂੰ ਦੱਸਿਆ ਸੀਗਾ, 8 ਦਿਨ ਪਹਿਲਾਂ ਦੱਸਿਆ ਸੀ ਕਿ ਕਾਲਜ ਦੇ ਪੈਸੇ ਵੀ, ਜਿਹੜਾ ਕਾਲਜ ਮਨਜ਼ੂਰ ਹੋ ਗਿਆ, 15 ਕਰੋੜ ਰੁਪਈਆ ਜਿਹੜਾ ਉਹਦਾ ਆ ਗਿਆ, ਉਹ ਵੀ ਅਸੀਂ ਮੁੱਖ ਮੰਤਰੀ ਸਾਹਿਬ ਕੋਲ ਟਾਈਮ ਲਈ ਰਿਕੁਐਸਟ ਕੀਤੀ ਹੈ। ਨਵੰਬਰ ਦੇ ਵਿੱਚ ਟਾਈਮ ਮਿਲ ਜੂਗਾ ਤਾਂ ਉਹਦਾ ਨੀਂਹ ਪੱਥਰ ਵੀ ਰੱਖ।
ਤਰਨ ਤਾਰਨ ਜਿਮਨੀ ਚੋਣ ਦਾ ਪ੍ਰਚਾਰ ਸਿਖਰਾਂ ਤੇ, ਤੁਹਾਡੇ ਵੱਲੋਂ ਵੀ ਲਗਾਤਾਰ ਡਿਊਟੀ ਨਿਭਾਈ ਜਾ ਰਹੀ ਹੈ।
ਆਨੇ ਦੀ ਬਿਲਕੁਲ ਸਾਰਿਆਂ ਦੀ ਡਿਊਟੀ ਲੱਗੀ, ਆਪਣੀ ਵੀ ਲੱਗੀ ਆ। ਅਸੀਂ ਬੜੇ ਆਰਾਮ ਨਾਲ ਬਹੁਤ ਵਧੀਆ ਲੀਡ ਦੇ ਨਾਲ ਤਰਨਤਾਰਨ ਸੀਟ ਜਿਹੜੀ ਜਿੱਤ ਜਾਂਗੇ। ਹਾਂ।